ਹਾਏ ਲਵਪ੍ਰੀਤ ਪੁੱਤ ਮੇਰੇ ਤੇ ਜਾੜ ਬਹੁਤ ਦੁਖਦੀ ਆ ਕੋਈ ਗੋਲੀ ਦੇ ਦੇ ਮੈਨੂੰ।
ਦੇਖ ਲਓ ਅੰਦਰ ਕੋਈ ਪਈ ਹੋਣੀ ਲੈ ਲਓ।
ਉਹ ਮੈਨੂੰ ਕੀ ਪਤਾ ਵੀ ਦਰਦ ਤੋਂ ਕਿਹੜੀ ਹੈ ਦਵਾਈ ਦੇ ਦੇ ਦੇਖ ਕੇ।
ਲੈ ਮੰਮੀ ਫਿਰ ਮੈਨੂੰ ਕੀ ਪਤਾ ਮੈਂ ਕਿਹੜਾ ਡਾਕਟਰ ਆ ਤਾਰੀ ਨੂੰ ਕਹਿ ਦੋ ਇੱਥੇ ਹੀ ਹੋਣਾ ਕਿਤੇ।
ਪੁੱਤ ਜੇ ਤਾਰੀ ਹੁੰਦਾ ਉਹਨੂੰ ਕਹਿ ਨਾ ਦਿੰਦੀ ਹੈ ਨੀਗਾ ਉਹ ਤਾਂ ਪਤਾ ਨਹੀਂ ਕਿੱਧਰ ਨੂੰ ਲੰਘਿਆ ਹੋਇਆ। ਦੇ ਦੇ ਪੁੱਤ ਉੱਠ ਕੇ ਬਹੁਤ ਤੰਗ ਆ ਮੈਂ ਤਾਂ ਮੇਰੇ ਤਾਂ ਅੱਖ 'ਚ ਵੀ ਚੀਸ ਪੈਂਦੀ ਆ।
ਮੰਮੀ ਪਤਾ ਮੈਂ ਕਿੰਨਾ ਇੰਪੋਰਟੈਂਟ ਕੰਮ ਕਰ ਰਹੀ ਆ ਪਤਾ ਨਹੀਂ ਤੁਹਾਡੀ ਦੂਜੇ ਦਿਨ ਕਿਉਂ ਜਾੜ ਦੁਖਣ ਲੱਗ ਜਾਂਦੀ ਹੈ ਜਾ ਕੇ ਕਢਾਇਆ ਉਹ ਪਰਾਂ।
ਡਾਕਟਰ ਕੀ ਕਰਾਂ ਕੱਢਦਾ ਹੀ ਨਹੀਂ ਹੈਗਾ ਦਵਾਈ ਦੇ ਕੇ ਤਾਂ ਮੋੜ ਦਿੰਦਾ ਤੇਰੇ ਸਾਹਮਣੇ।
ਕੋਈ ਨਾ ਮੈਂ ਨਾ ਤਾਰੀ ਨੂੰ ਫੋਨ ਕਰ ਦਿੰਨੀ ਆ ਆ ਕੇ ਦੇ ਦੇਣਗੇ ਮੈਂ ਬਹੁਤ ਹੀ ਜ਼ਰੂਰੀ ਕੰਮ ਕਰ ਰਹੀ ਸੀਗੀ।
ਪੁੱਤ ਦੇਖ ਕੇ ਦੇ ਦਿੰਦੀ ਗੋਲੀ ਜਾਨੂੰ ਤਾਰੀ ਆਊਗਾ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਸਿਰ ਵੀ ਅੱਧਾ ਦੁਖਦਾ ਏ।
ਮੰਮੀ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਤੁਹਾਨੂੰ ਉਰਦੂ 'ਚ ਲਿਖ ਕੇ ਦੇਵਾਂ ਹੁਣ ਮੈਂ? ਮੈਨੂੰ ਗੋਲੀ ਤਾਂ ਨਹੀਂ ਪਤਾ ਨਹੀਂ ਪਤਾ ਨਹੀਂ ਪਤਾ। ਮੈਂ ਡਾਕਟਰ ਆ ਕਿ ਡਾਕਟਰ ਦੀ ਧੀ ਆ ਮੈਂ?
ਪੁੱਤ ਫਿਰ ਜੇ ਗੋਲੀ ਨਹੀਂ ਹੈਗੀ ਆ ਆਪਣੇ ਮੋੜ ਤੇ ਘਰ ਆ ਉਹ ਹੱਥ ਵਾਲਾ ਪਾਉਂਦੇ ਨੇ। ਉੱਥੇ ਲੈ ਚੱਲ ਮੈਨੂੰ ਮੇਰੇ ਨਾਲ ਚੱਲ।
ਮੰਮੀ ਨਾ ਤਾਂ ਮੈਂ ਇਹਨਾਂ ਕਦੇ ਵਹਿਮਾਂ ਭਰਮਾਂ ਚ ਪਈਆਂ ਥੌਲੇ ਵਾਲਿਆਂ 'ਚ ਤੇ ਨਾ ਮੈਂ ਤੁਹਾਨੂੰ ਪੈਣ ਦੇਵਾਂ।
ਦੱਸ ਪੁੱਤ ਕੀ ਕਰਾਂ? ਤਾਰੀ ਨੂੰ ਫੋਨ ਲਾ ਕੇ ਦੇਖ ਲੈ ਫਿਰ।
ਮੈਂ ਤਾਰੀ ਨੂੰ ਲਾ ਦਿੰਨੀ ਆ ਫੋਨ ਕੋਈ ਨਾ ਇੱਕ ਮਿੰਟ। ਉਹਨਾਂ ਨੂੰ ਕਹਿ ਦਿੰਨੀ ਆ ਉਹ ਲੈ ਜਾਣਗੇ ਥੌਲਾ ਪਵਾਉਣ। ਲੈ ਕਰ ਲੋ ਕਿਉਂ ਉਹਨੂੰ ਭਾਂਡਾ? ਉਹ ਤਾਂ ਫੋਨ ਬੰਦ ਕਰੀ ਬੈਠਾ ਖਬਰੇ ਕਿੱਥੇ ਗਿਆ ਹੋਣਾ?
ਪੁੱਤ ਕਿਤੇ ਕੰਮ ਗਿਆ ਹੋਣਾ। ਨਾਲੇ 5 ਮਿੰਟ ਤਾਂ ਲੱਗਣੇ ਨੇ ਤੂੰ ਚੱਲਦੀ ਮੇਰੇ ਨਾਲ।
ਲੈ ਮੰਮੀ ਮੈਂ ਪਿੰਡ 'ਚ ਤੁਰਦੀ ਫਿਰਦੀ ਸੋਹਣੀ ਲੱਗੂੰਗੀ ਦੱਸ। ਲੋਕ ਕੀ ਕਹਿਣਗੇ ਹੁਣ ਤਾਂ ਹਜੇ ਸਾਡਾ ਵਿਆਹ ਹੋਇਆ। ਨਾਲੇ ਮੈਂ ਤਾਂ ਕਦੇ ਪਿੰਡ ਨਹੀਂ ਸੀ ਐ ਗਲੀਆਂ 'ਚ ਤੁਰੀ ਹੈਗੀ ਇੱਥੇ ਤਾਂ ਕੀ ਤੁਰਨਾ ਸੀ। ਤੁਸੀਂ ਐ ਕਰੋ ਮਾਮਾ ਜੀ ਨੂੰ ਲੈ ਜਾਓ ਨਾ ਹੈਗੇ ਤੇ ਹੈਗੇ ਆ ਉਹ ਘਰੇ ਵਿਹਲੇ।
ਪੁੱਤ ਮਾਮਾ ਜਾਂਦਾ ਚੰਗਾ ਲੱਗੂ ਪਿੰਡ 'ਚ। ਨਾਲੇ ਤੈਂ ਕਿਹੜਾ ਕੱਲੀ ਨੇ ਜਾਣਾ ਮੇਰੇ ਨਾਲ ਤਾਂ ਜਾਣਾ ਏ।
ਲੈ ਕਿਉਂ ਮਾਮਾ ਕਿਉਂ ਨਹੀਂ ਚੰਗਾ ਲੱਗਣਾ ਜਾਂਦਾ? ਤੁਹਾਡਾ ਭਰਾ ਹੈ ਫਿਰ ਕੀ ਹੁੰਦਾ ਹੈ? ਅੱਛਾ ਮਾਮਾ ਤਾਂ ਚੰਗਾ ਲੱਗਣਾ ਨਹੀਂ ਤੇ ਮੈਂ ਚੰਗੀ ਲੱਗੂੰਗੀ ਹਨਾ
ਚੱਲ ਪੁੱਤ ਜੇ ਤੇਰੀ ਦੁੱਖ ਦੀ ਹੁੰਦੀ ਜਾੜ ਤੈਨੂੰ ਫੇਰ ਪਤਾ ਲੱਗਦਾ ਕੱਲੀ ਓ ਚਲੇ ਜਾਨੀ ਆ।
ਮਾਮੇ ਨੂੰ ਨਹੀਂ ਦੇਖ ਲੈ ਲੈ ਕੇ ਗਈ ਕੇਰਾ ਨਹੀਂ ਕਿਹਾ ਉਹਨ ਤਾਂ ਜਾਣ ਵਾਸਤੇ। ਪਤਾ ਹੈ ਵੀ ਉਹਨੇ ਕਿਹੜਾ ਆਖੇ ਲੱਗਣਾ ਹੈ, ਉਹ ਤਾਂ ਬਸ ਵੇਲੇ 'ਚ ਰੋਟੀਆਂ ਪਾੜਨ ਨੂੰ ਹੈ।
ਚਾਚੀ ਕਿਵੇਂ ਐ?
ਬਸ ਕੁਛ ਨਾ ਪੁੱਛ ਜੱਸੀ, ਮੇਰਾ ਤਾਂ ਬੁਰਾ ਹਾਲ ਅੱਜ।
ਕੀ ਹੋ ਗਿਆ ਨੀ?
ਮੇਰੇ ਤਾਂ ਜਾੜ 'ਚ ਇੰਨਾ ਦਰਦ ਹੁੰਦਾ ਏ ਬਹੁਤ।
ਅੱਛਾ, ਫਿਰ ਦਵਾਈ ਲੈਣ ਜਾਨੀ ਐ?
ਇਹ ਦਵਾਈ ਕਾਹਨੂੰ ਲੈਣ ਚੱਲੀ ਆ, ਮੈਂ ਤਾਂ ਹੌਲਾ ਪਾਉਣ ਚੱਲੀ ਆ, ਮੋੜ ਤੇ ਪਾਉਂਦੇ ਨਹੀਂ ਹੈਗੇ।
ਹਾਂ ਅੱਛਾ, ਉਹ ਬਿੰਦਰ ਚਾਚੇ ਕੀ?
ਹਾਂ, ਉੱਥੇ ਨੂੰ ਚੱਲੀ ਤੀ ਮੈਂ ਤਾਂ।
ਅੱਛਾ।
ਹੋਰ ਦਵਾਈ ਨੂੰ ਦਵਾਈਆਂ ਵੀ ਮੈਂ ਤਾਂ ਬਹੁਤ ਖਾ ਲਈਆਂ ਡਾਕਟਰ ਨਾ ਜਾੜ ਪੱਟਦੇ ਨੇ, ਬਸ ਜਦ ਵੀ ਜਾਂਦੀ ਆ ਦਵਾਈ ਦੇ ਕੇ ਮੋੜ ਦਿੰਦੇ ਨੇ।
ਹੂੰ ਥੋੜੇ ਨਾਲ ਆ ਜਾਊਗਾ ਆਰਾਮ?
ਕਹਿ ਤਾਂ ਦਿੰਦੇ ਨੇ ਭਈ ਆਰਾਮ ਆ ਜਾਂਦਾ।
ਅੱਛਾ।
ਹਾਂ।
ਤੇ ਕੱਲੀ ਜਾਵੇਂਗੀ, ਤਾਰੀ ਨੂੰ ਲੈ ਜਾਂਦੀ ਨਾਲ।
ਤਾਰੀ ਤਾਂ ਪਤਾ ਨਹੀਂ ਕਿਤੇ ਕੰਮ ਗਿਆ ਹੋਇਆ।
ਅੱਛਾ ਹੁਣ ਤੂੰ ਕੱਲੀ ਜਾਨੀ ਐ ਹੈਂ
ਹੋਰ ਬਸ ਉਹਨੂੰ ਕਿਹਾ ਤੀ ਲਵਪ੍ਰੀਤ ਨੂੰ, ਤੁਰੀ ਨਹੀਂ ਹੈਗੀ ਨਾਲ। ਮੈਂ ਕਿਹਾ ਚੱਲ ਮੈਂ ਆਪੇ ਜਾ ਆਉਂਦੀ।
ਹੂੰ
ਇੱਕ ਤਾਂ ਚੱਕਰ ਵੀ ਬਹੁਤ ਆਉਂਦੇ ਨੇ, ਸਿਰ ਵੀ ਦੁਖਦਾ ਏ।
ਅੱਛਾ।
ਹੋਰ ਬੁਰਾ ਹਾਲ ਹੋਇਆ ਪਿਆ ਅੱਜ ਤਾਂ।
ਨਹੀਂ ਊਂ ਤਾਂ ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ ਚਾਚੀ, ਥੌਲਾ ਪਾ ਦੂਗਾ?
ਹਾਂ, ਸਾਰੇ ਕਾਸੇ ਦਾ ਹੀ ਪਾਉਂਦਾ ਉਹ ਤਾਂ।
ਫਿਰ ਮੈਂ ਵੀ ਅੱਜ ਕੰਮ ਜੇ ਮਸਾਂ ਕਰੇ ਨੇਗੇ, ਐਂ ਕਰਦੀ ਆਂ ਤੇਰੇ ਨਾਲੇ ਚੱਲਦੀ ਆਂ ਮੈਂ।
ਚੱਲ ਆ ਜਾ, ਨਾਲੇ ਸਾਥ ਹੋ ਜਾਊਗਾ ਕੱਲੀ ਤੋਂ ਮੈਨੂੰ।
ਆਹੋ ਚੱਲ ਚੰਗਾ ਆ ਤਾਂ ਫੇਰ ਚੰਬਲੂੰਗੀ
ਆ ਰੱਖਿਆ ਰੜਕਾ ਜਿਹਾ। ਚੱਲ ਸਾਡੇ ਵਾਲੀ ਤਾਂ ਨਹੀਂ ਤੁਰੀ, ਆ ਤਾਂ ਚਲੇ ਜਾਊਗੀ ਨਾਲ ਮੇਰੇ ਜੇ ਰਸਤੇ 'ਚ ਚੱਕਰ ਏ ਆ ਗਿਆ। ਆ ਜਾ।
ਆਇਆ ਚਾਚੀ।
ਕਮਾਲ ਹੋਈ ਪਈ ਐ, ਮੈਨੂੰ ਫੋਨ ਕਰੀ ਜਾਂਦੇ ਨੇ, ਆਪ ਮਾਂ ਉਹਦੇ ਨਾਲ ਜਾਈ ਜਾਂਦੀ ਐ। ਲਵਪ੍ਰੀਤ।
ਅੱਛਾ, ਨਹੀਂ ਫਿਰ ਇਹ ਤਾਂ ਉਹਨਾਂ ਦੀ ਗਲਤ ਗੱਲ ਹੈ ਨਾ।
ਲਵਪ੍ਰੀਤ।
ਹੂੰ, ਚਲੋ ਠੀਕ ਹੈ ਭਾਬੀ, ਮੈਂ ਫੇਰ ਕਰੂੰਗੀ ਗੱਲ। ਮੈਨੂੰ ਪਹਿਲੀ ਪਤਾ ਸੀ ਤੁਸੀਂ ਐਂ ਕਹੋਗੇ, ਕੀ ਕਰਾਂ ਫਿਰ ਮੈਂ। ਕੱਲ ਮੈਂ ਤੁਹਾਨੂੰ ਫੋਨ ਲਾਇਆ, ਕੱਲ ਤਾਰੀ ਆ ਕੇ ਕਹਿਣ ਲੱਗੇ ਬਾਹਰੋਂ, ਅੱਜ ਫੇਰ ਇਹ ਆ ਗਈ, ਬਾਹਰ ਗਏ ਹੋਏ ਸੀ ਕਿਤੇ। ਨਹੀਂ ਨਹੀਂ, ਇਹਨਾਂ ਨੇ ਨਹੀਂ ਕਿਹਾ, ਮੈਂ ਵੈਸੇ ਕਹਿ ਰਹੀ ਹਾਂ, ਮੈਂ ਕਿ ਫੇਰ ਕਰੂੰਗੀ, ਮੈਂ ਦੁਪਹਿਰੇ ਕਰੂੰਗੀ। ਓਕੇ ਭਾਬੀ। ਪਹਿਲਾਂ ਤਾਂ ਇਹ ਦੱਸੋ ਤੁਸੀਂ ਸਵੇਰ ਦੇ ਕਿੱਥੇ ਗਏ ਹੋਏ ਆ ਤੇ ਫੋਨ ਆਪਦਾ ਸਵਿਚ ਆਫ ਕਰ ਰੱਖਿਆ?
ਮੈਂ ਕੀ ਕਰਾਂ, ਮੈਂ ਤੈਨੂੰ ਕਿਹਾ ਸੀ ਤੜਕੇ ਨੂੰ ਚਾਰਜ ਲਾ ਦੇ, ਤਾਂ ਚਾਰਜ ਕਿਉਂ ਨਹੀਂ ਲਾਇਆ? ਮੈਂ ਤਾਂ ਦੇਖਿਆ ਵੀ ਨਹੀਂ, ਚੱਕ ਕੇ ਆਈ ਤੁਰ ਪਿਆ ਮੈਂ, ਇਹ ਬੰਦ ਪਿਆ, ਇਹਨੂੰ ਚਾਰਜ ਲਾਉਣਾ ਸੀਗਾ।
ਗਏ ਕਿੱਥੇ ਸੀ?
ਜਾਣਾ ਕਿੱਥੇ, ਮੈਂ ਤਾਂ ਦੋਸਤ ਲਵੇ ਗਿਆ ਸੀਗਾ। ਸੱਚ ਉਹ ਤਾਂ ਛੱਡ ਆ, ਮੰਮੀ ਤੇ ਜੱਸੀ ਕਿੱਧਰ ਜਾਂਦੀ ਦੀ?
ਹੂੰ
ਉਹ ਮੈਨੂੰ ਤੁਸੀਂ ਫੋਨ ਕਰਕੇ ਬੁਲਾਈ ਜਾਂਦੇ ਹੋ ਵੀ ਹਾਂ, ਕਹਿੰਦੀ ਫੋਨ ਬੰਦ ਦੀ, ਫੋਨ ਬੰਦ ਦੀ ਤੇਰਾ, ਉਹ ਉਹ ਉੱਧਰ ਤੁਰੀਆਂ ਜਾਂਦੀਆਂ ਨੇ।
ਅੱਛਾ, ਜੱਸੀ ਨਾਲ ਗਈ ਆ ਰਕਾਨ ਫਿਰ ਤੇਰੀ ਮਾਂ।
ਕੀ ਗੱਲ ਹੋ ਗਈ? ਨਾ ਕੋਈ ਸਿਆਪਾ ਛੇੜਦੀ, ਮੈਂ ਤਾਂ ਤੈਨੂੰ ਗੱਲ ਪੁੱਛ ਲਈ।
ਊਂ ਗੱਲ ਨਹੀਂ ਪੁੱਛੀ।
ਹਾਂ।
ਵਧੀਆ ਸੱਚ ਪਤਾ ਲੱਗ ਗਿਆ ਮੈਨੂੰ ਮੈਨੂੰ ਤਾਂ ਕਹਿੰਦੀ ਸੀ ਮੈਂ ਕੱਲੀ ਜਾਊਂਗੀ, ਜਾੜ ਦੁਖੀ ਜਾਂਦੀ ਸੀ ਸਵੇਰ ਦੀ ਉਹਦੀ, ਤਾਂ ਹੀ ਮੈਂ ਤੁਹਾਨੂੰ ਫੋਨ ਕਰਦੀ ਸੀ ਵੀ ਆ ਕੇ ਗੋਲੀ ਦੇ ਦੇਣਗੇ। ਮੈਨੂੰ ਪਤਾ ਨਹੀਂ ਸੀ ਪੇਨ ਕਿਲਰ ਕਿੱਥੇ ਪਈ ਹੈ। ਮੈਨੂੰ ਕਹਿੰਦੀ ਥੋੜਾ ਕਰਾਉਣ ਜਾਣਾ ਹੈ। ਮੈਂ ਕਿਹਾ ਅਮ, ਮਤਲਬ ਮੈਨੂੰ ਐ ਨਹੀਂ ਕਿਹਾ ਵੀ ਤੂੰ ਨਾਲ ਚੱਲ, ਜੇ ਮੈਨੂੰ ਐ ਕਿਹਾ ਹੁੰਦਾ ਮੈਂ ਨਾਲ ਨਾ ਵਗ ਜਾਂਦੀ।
ਅੱਛਾ
ਇਹਦਾ ਮਤਲਬ ਉਹ ਤਾਂ ਜੱਸੀ ਨੂੰ ਇਹ ਸਾਰਾ ਕੁਝ ਮੰਨਦੀ ਹੈ ਬਈ ਤੁਸੀਂ ਜੱਸੀ ਨਾਲ ਵਿਆਹ ਕਰਾ ਲਓ, ਇਸੇ ਘਰ ਚ ਉਸੇ ਨੂੰ ਲੈ ਆਓ।
ਹਾਂ, ਪੁੱਠੀ ਕਿਉਂ ਚੱਲਦੀ ਆ? ਮੈਂ ਤਾਂ ਤੈਨੂੰ ਗੱਲ ਦੱਸਤੀ, ਕੀ ਪਤਾ ਅਗਲੀਆਂ ਕਿਉਂ ਗਈਆਂ ਨੇ, ਕੀ ਪਤਾ ਉਹੀ ਰਾਹ 'ਚ ਮਿਲ ਗਈ ਹੋਵੇ ਤਾਂ ਤੁਰ ਪਈ ਹੋਵੇ ਉਹਦੇ ਨਾਲ।
ਆਹ ਰਾਹ 'ਚ ਮਿਲ ਗਈ ਹੋਵੇ, ਮੈਨੂੰ ਪਤਾ ਸਪੈਸ਼ਲ ਉਹਨੂੰ ਬੁਲਾ ਕੇ ਘਰੋਂ ਫੇਰ ਲੈ ਕੇ ਗਈ ਹੋਣੀ।
ਉਹ ਦਿਮਾਗ ਦਾ ਤਾਂ ਮੈਂ ਆਪ ਨਹੀਂ
ਮੈਂ ਕਿਹਾ ਮਾਮੇ ਨੂੰ ਲੈ ਜਾਓ। ਨਾ ਮਾਮੇ ਤੋਂ ਕੀ ਕਰਾਉਣਾ ਕਹਿੰਦੀ ਮਾਮਾ ਕੀ ਸੋਹਣਾ ਲੱਗੂ। ਅੱਛਾ ਜੱਸੀ ਸੋਹਣੀ ਲੱਗਦੀ ਹੈ ਹੈਂ?
ਲਾਪਰੀ ਤਾਂ ਐਵੇਂ ਨਹੀਂ ਬੋਲਿਆ ਕਰਦੇ ਕੀ ਪਤਾ ਹੁਣ ਜੱਸੀ ਨੂੰ ਪਤਾ ਹੋਵੇ ਕਈ ਵਾਰ ਕਿ- ਕੋਈ ਹੋਰ ਦਵਾਈ ਬੂਟੀ ਦਿੰਦਾ ਹੋਵੇ ਉਦਾਂ ਲਵੇ ਲੈ ਗਈ ਹੋਵੇ ਨਾਲ ਜਾ ਕੇ ਆ ਤਾਂ ਜਾਣ ਦੇ ਪੁੱਛ ਤਾਂ ਲਈਏ।
ਤਾਰੀ ਮੈਨੂੰ ਤਾਂ ਸਿਰਫ ਇਸ ਗੱਲ ਦਾ ਪਤਾ ਹੈ ਵੀ ਤੁਹਾਡੀ ਮਾਂ ਦੀ ਆਪਦੇ ਵਰਗਿਆਂ ਨਾਲ ਚੁਗਲਖੋਰੀਆਂ ਨਾਲ ਬਣਦੀ ਹੈ। ਜਦੋਂ ਜੱਸੀ ਇੰਨਾ ਕੁਛ ਘਰੇ ਕਰਕੇ ਗਈ ਹੈ ਮੈਨੂੰ ਇੰਨਾ ਕੁਛ ਨੈਗੇਟਿਵ ਕਰਕੇ ਗਈ ਹੈ ਆਪਣੀ ਫੈਮਿਲੀ ਬਾਰੇ।
ਆਏ ਨਹੀਂ ਬੋਲਿਆ ਕਰਦੇ। ਮੈਨੂੰ ਸਾਰਾ ਪਤਾ ਇੰਨਾ ਨਹੀਂ ਬੋਲਿਆ ਕਰਦੇ ਮੈਂ ਤੈਨੂੰ ਐਂ ਕਹਿਣਾ। ਚੁਗਲਖੋਰ ਨੂੰ ਹੁਣ ਤੂੰ ਵਿੱਚੇ ਮਾਂ ਨੂੰ ਚੁਗਲਖੋਰ ਨਹੀਂ ਦੱਸੀ ਜਾਨੀ ਐ।
ਤਾਰੀ ਫਿਰ ਗੁੱਸਾ ਤਾਂ ਆਉਂਦਾ ਹੀ ਹੈ ਯਾਰ। ਇੱਕ ਵਾਰ ਮੈਨੂੰ ਤਾਂ ਕਹਿ ਸਕਦੇ ਸੀ ਨਾ ਕਿ ਮੈਂ ਉਹਨਾਂ ਦੀ ਕੁਛ ਲੱਗਦੀ ਨਹੀਂ।
ਚੱਲ ਜੇ ਤੈਨੂੰ ਨਹੀਂ ਕਿਹਾ ਜੇ ਤਾਂ ਕਹਿੰਦੀ ਫਿਰ ਤੂੰ ਕਹਿੰਦੀ ਵੀ ਹਾਂ ਹਰੇਕ ਥਾਂ ਤੇ ਮੈਨੂੰ ਘੜੀਸਦੀ ਐ। ਜੇ ਤੈਨੂੰ ਨਹੀਂ ਕਿਹਾ ਹੁਣ ਤੂੰ ਤਾਂ ਪਛਤਾਉਣੀ ਐ ਵੀ ਹਾਂ ਕਦੀ ਜੱਸੀ ਨੂੰ ਲੈ ਗਈ। ਉਹ ਕੁਛ ਨਹੀਂ ਹੁੰਦਾ ਹੁੰਦਾ ਇੰਨੇ ਕੁ ਨਾਲ ਆ ਉਹੀ ਨਹੀਂ ਆਡਾ ਹੀ ਲਾਇਆ ਕਰਦੇ ਬਿਨਾਂ ਮਤਲਬ ਤੋਂ
ਮੈਨੂੰ ਕਿਤੇ ਨਹੀਂ ਘੜੀਸਿਆ ਮਾਂ ਨੇ ਨਾ ਮੈਨੂੰ ਮਾਂ ਨੇ ਕਦੇ ਕਿਹਾ ਵੀ ਤੂੰ ਮੇਰੇ ਨਾਲ ਫਲਾਣੀ ਥਾਂ ਤੇ ਚੱਲ ਜਾਂ ਧਿਕੜੀ ਥਾਂ ਤੇ ਚੱਲ। ਉਹ ਹਮੇਸ਼ਾ ਜੱਸੀ ਨੂੰ ਲੈ ਕੇ ਜਾਂਦੀ ਹੈ। ਜੱਸੀ ਨੂੰ ਤਾਂ ਲੈ ਕੇ ਜਾਂਦੀ ਹੈ ਕਿਉਂਕਿ ਜੱਸੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਉਹਦੇ ਕੰਨ ਭਰਦੀ ਹੈ। ਹੁਣ ਫਿਰ ਕੰਨ ਭਰ ਕੇ ਤੋਰੂਗੀ ਦੇਖੀ ਚੜੀ ਚੜਾਈ ਆਊਗੀ ਉਰੇ ਲੜੂਗੀ।
ਚੱਲ ਜੇ ਆ ਕੇ ਜੇ ਆ ਕੇ ਬੋਲੀ ਫੇਰ ਹੀ ਐ। ਆ ਤਾਂ ਜਾਣ ਦੇ ਆ ਕੇ ਕੋਈ ਗੱਲ ਤਾਂ ਕਰਨ ਦੇ। ਜੇ ਕੋਈ ਗੱਲ ਉਹਨੇ ਇਹੋ ਜਿਹੀ ਕਰੀ ਫਿਰ ਤਾਂ ਆਪਾਂ ਵੀ ਕਹਿ ਦਾਂਗੇ ਵੀ ਹਾਂ ਭਾਈ ਜੱਸੀ ਨੇ ਸਿਖਾ ਕੇ ਤੋਰਿਆ ਤੈਨੂੰ। ਹੁਣ ਜੇ ਉਹ ਆ ਕੇ ਵਿਚਾਰੀ ਚੁੱਪਕੀ ਪੈ ਗਈ ਫਿਰ ਕਾਹਦੇ ਵਾਸਤੇ ਵੀ? ਕੋਈ ਗੱਲ ਹੋਵੇ ਵੀ ਨਾ ਆਪਾਂ ਬਿਨਾਂ ਮਤਲਬ ਤੋਂ ਐਵੇਂ ਸੋਚੀ ਜਾਂਦੇ ਵੀ ਆਹ ਹੋਊ ਆਹ ਹੋਊਗਾ।
ਨਾ ਤਾਂ ਤਾਰੀ ਤੇਰੀ ਮਾਂ ਦੀ ਜੜ ਦੁਖਦੀ ਸੀ ਠੀਕ ਹੈ ਨਾ? ਇਹ ਤਾਂ ਸਾਰੇ ਕੰਮ ਟਲੂ ਨੇ। ਮੈਨੂੰ ਸਭ ਪਤਾ ਹੈ ਬਹਾਨੇ ਮਾਰੇ ਨੇ ਬਸ ਵੀ ਜੜ ਦਾ ਬਹਾਨਾ ਲਾ ਕੇ ਸਰਦਨ ਪੈ ਜਾਂਗੇ ਕੰਮ ਆਪੇ ਇਹ ਕਰਦੀ ਫਿਰੂਗੀ।
ਉਹ ਤੈਨੂੰ ਐਵੇਂ ਹੀ ਲੱਗਦਾ ਕੰਮ ਤੋਂ ਨਹੀਂ ਟਲਦੀ ਉਹ। ਕੰਮ ਹੁਣ ਤੱਕ ਬਥੇਰਾ ਕਰਿਆ ਉਹਨੇ। ਹੁਣ ਤੱਕ ਉਹੀ ਕੰਮ ਕਰਦੀ ਆਈ ਐ ਨਾਲੇ ਰਹੀ ਗੱਲ ਜਾੜ ਦੀ। ਜਾੜ ਤਾਂ ਉਹਦੀ ਪਹਿਲੀ ਬਹੁਤ ਦੁਖਦੀ ਐ ਬਹੁਤ ਟਾਈਮ ਹੋ ਗਿਆ। ਉਦੋਂ ਕਿਹਾ ਤੀ ਚੰਗਾ ਭਲਾ ਮੈਂ ਕਿਹਾ ਕੋਈ ਕੈਪ ਕੂਬ ਜਾਂ ਚੜਵਾ ਦਿੰਨੇ ਆ। ਕਦੀ ਨਾ ਦਰਦ ਹੋ ਨਾ ਦਰਦ ਹੋ ਐਂ ਲਈ ਫਿਰਦੀ ਆ ਉਦੋਂ ਮਾੜਾ ਜਿਹਾ ਨਾ ਟਿੱਗ ਗਈ ਤੀ ਹੁਣ ਦੁਬਾਰੇ ਫੇਰ ਉੱਠ ਖੜੀ ਹੋਣੀ।
ਮੈਨੂੰ ਐ ਨਹੀਂ ਸਮਝ ਆਉਂਦਾ ਵੀ ਜਦੋਂ ਦਾ ਆਪਣਾ ਵਿਆਹ ਹੋਇਆ ਹੈ, ਉਦੋਂ ਦਾ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਮਾਂ ਦੀ ਜੜ ਦੁਖਦੀ ਹੈ? ਨਾ ਕਦੇ ਮੇਰੇ ਸਾਹਮਣੇ ਦੁਖੀ। ਅੱਛਾ ਇੰਨੇ ਮਹੀਨੇ ਗੈਪ ਪੈ ਗਿਆ ਸੀ ਹੁਣ ਦੁਬਾਰੇ ਫੇਰ ਲੱਗ ਗਈ।
ਇਹ ਤਾਂ ਜਿਹਦੇ ਤੇ ਬੀਤਦੀ ਆ ਉਸ ਨੂੰ ਪਤਾ ਹੁੰਦਾ ਹੈ। ਇਹ ਜੜ ਦਾ ਕੰਮ ਹੀ ਇਹੋ ਜਿਹਾ ਹੁੰਦਾ ਟਿੱਕੀ ਰਹੇ ਐਂ ਤਾਂ ਕਿੰਨਾ ਟਾਈਮ ਟਿੱਕੀ ਰਹੇ ਦੁਖਣ ਲੱਗ ਜੇ ਐਂ ਤਾਂ ਕਿੰਨੇ ਵਾਰ ਦੁਖੇ ਇਹ ਇਹ ਤਾਂ ਅਸਲ ਪੈਂਡਾ ਛੱਡਾ ਤਾਂ ਜਾਂ ਤਾਂ ਕਢਵਾਵਾਂਗੇ ਅੱਗ ਲੋੜ ਨਹੀਂ ਨਹੀਂ ਫਿਰ ਇਹਨੂੰ ਦੇ- ਲੈ ਕੇ ਜਾਊਂ ਡਾਕਟਰ ਦੇ ਮੈਂ ਚੱਜ ਦੇ ਦੇ। ਇਹ ਖਾ ਲੈਂਦੀ ਆ ਉਰੇ ਪਿੰਡ 'ਚ ਦਵਾਈ ਉਹ ਟਿਕ ਜਾਂਦੀ ਆ ਥੋੜੇ ਜਿਵੇਂ ਕਹਿੰਦੇ 2-4 ਮਹੀਨੇ ਬਾਅਦ ਫੇਰ ਲੱਗ ਜਾਂਦੀ ਆ ਦੁਖਣ।
ਹੁਣ ਤਾਂ ਫਿਰ ਤੁਹਾਨੂੰ ਭਈ ਇਹੀ ਲੱਗੂਗਾ ਵੀ ਮੇਰੀ ਮਾਂ ਇਹ ਸੱਚ ਬੋਲਦੀ ਹੈ ਲਾਪਰੀ ਤਾਂ ਝੂਠ ਬੋਲਦੀ ਹੈ।
ਉਹ ਲਾ
ਜਦੋਂ ਆ ਗਈ ਮੈਂ ਤਾਂ ਇਹ ਗੱਲ ਪੁੱਛੂੰਗੀ ਵੀ ਮੇਰਾ ਜਾਣ ਦਾ ਨਾਂ ਕਿਉਂ ਨਹੀਂ ਲਿਆ ਜੱਸੀ ਨਾਲ ਕਿਉਂ ਗਈ?
ਪੁੱਛ ਲਈ ਭਾਈ।
ਉੱਤੋਂ ਉੱਤੋਂ ਦਿਖਾਵੇ ਕਰਦੇ ਨੇ ਜੱਸੀ ਨਾਲ ਲੜਨ ਦੇ ਮੈਨੂੰ ਸਭ ਪਤਾ ਹੈ। ਅੰਦਰੋਂ ਅੰਦਰ ਹੀ ਵਰਤ ਕੇ ਤਾਂ ਉਸੇ ਨਾਲੇ ਰਾਜੀ ਨੇ।
ਉਹ ਵਰਤ ਕੇ ਰਾਜ ਨਹੀਂ ਹੁਣ ਵਿਚਾਰੀ ਆ ਕੇ ਮਾਫੀ ਮੰਗ ਗਈ ਹੁਣ ਸਾਰੀ ਉਮਰ ਥੋੜੀ ਉਹਦੇ ਨਾਲ ਲੜਨਾ।
ਹਾਏ ਵਿਚਾਰੀ!
ਹਾਏ ਓਏ ਰੱਬਾ। ਲੈ ਹੋਰ ਫਿਰ ਤੂੰ ਇੱਕ ਗੱਲ ਦੱਸ ਹੁਣ ਜਿਹੜੇ ਬੰਦੇ ਨੇ ਆਪਦੀ ਗਲਤੀ ਦਾ ਹੀ ਅਹਿਸਾਸ ਕਰ ਲਿਆ ਹੋਰ ਉਹਨੂੰ ਕੀ ਕਹਾਂਗੇ ਆਪਾਂ ਹੁਣ ਇਹ ਤੋਂ ਬਾਅਦ ਆ
ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਜਿਹੜਾ ਬੰਦਾ ਦੋਗਲਾ ਹੋਵੇ ਚੁਗਲਖੋਰ ਹੋਵੇ ਅੱਛਾ ਉਹਨੂੰ ਵਿਚਾਰਾ ਕਿਹਾ ਜਾਂਦਾ ਹੈ ਠੀਕ ਹੈ ਬਹੁਤ ਵਧੀਆ ਗੱਲ ਹੈ। ਫਿਰ ਤਾਂ ਉਹ ਕੱਲ ਨੂੰ ਕਤਲ ਕਰਕੇ ਵੀ ਮਾਫੀ ਮੰਗ ਲੂਗੀ।
ਓਏ ਉਹੇ ਜੀ ਗੱਲ ਦੀ ਉਹੇ ਜੀ ਸਜ਼ਾ ਹੁੰਦੀ ਆ, ਉਹ ਆਪਣੇ ਹੱਥ ਦਾ ਕੰਮ ਨਹੀਂ ਹੈਗਾ, ਠੀਕ ਹੈ? ਆਪਣੇ ਕੰਮ ਦੀ ਜਿਹੜਾ ਆਪਣੇ ਅਗਲੀ ਨੂੰ ਕਹਿ ਤਾ ਭਾਈ, ਸੁਣਾਈਆਂ ਵੀ ਕਰਤੀਆਂ, ਠੀਕ ਹੈ? ਅਗਲੀ ਹੁਣ ਕਹਿ ਵੀ ਗਈ ਭਾਈ ਮੈਂ ਮੁੜ ਕੇ ਇਹੋ ਜਿਹੀਆਂ ਗੱਲਾਂ ਕਰਦੀ ਨਹੀਂ ਹੈਗੀ। ਹੁਣ ਸਾਰੀ ਉਮਰ ਵਰਤੀ ਨਾ, ਹੁਣ ਆਂਢ ਗੁਆਂਢ ਹੈ, ਸੌ ਲੋੜ ਪੈਂਦੀ ਹੈ, ਉਹਨੂੰ ਵੀ ਪੈਂਦੀ ਹੈ, ਆਪਾਂ ਨੂੰ ਵੀ ਪੈਂਦੀ ਹੈ।
ਤੁਹਾਨੂੰ ਪੈਂਦੀ ਹੋਊਗੀ, ਆਪਾਂ ਨੂੰ ਤਾਂ ਕੋਈ ਲੋੜ ਪੈਂਦੀ ਨਹੀਂ। ਨਾਲੇ ਮੇਰੇ ਕੋਲੇ ਜਵਾ ਨਾ ਮਾਰੋ, ਮੈਂ 2 ਮਿੰਟ ਕੰਮ ਨਿਬੇੜ ਕੇ ਧੁੱਪ 'ਚ ਬੈਠੀ ਆ, ਉਹਦਾ ਫੋਨ ਚਾਰਜ ਲਾਇਓ। ਇਹ ਦੱਸ ਦੋ ਵੀ ਰੋਟੀ ਪਾ ਕੇ ਲਿਆਵਾਂ ਕਿ ਚਾਹ ਪੀਣੀ ਹੈ?
ਬਸ ਮੈਂ ਤਾਂ ਰੋਟੀ ਹੀ ਖਾ ਲੂੰਗਾ।
ਪਾ ਕੇ ਲਿਆ ਦਿੰਨੀ ਆ, ਫਿਰ ਆਪਦੀ ਮਾਂ ਨੂੰ ਕਹੋਗੇ ਰੋਟੀ ਨੂੰ ਪੁੱਛਦੀ। ਕਹੀ ਜੀ ਨਿਕਲੀ, ਦੇਖ ਲੈ।
ਆ ਗਈ ਮਾਂ?
ਹਾਂ ਪੁੱਤ, ਆ ਗਈ ਮੈਂ ਤਾਂ। ਮੈਨੂੰ ਪਾਣੀ ਦੀ ਘੁੱਟ ਦੇ ਦੇ।
ਪਾਣੀ ਦੀ ਘੁੱਟ ਤਾਂ ਦੇ ਦਿੰਨਾ, ਤੇਰਾ ਚੰਗਾ ਕੰਮ ਹੈ।
ਨਾ ਕੀ ਹੋਇਆ, ਚੰਗੇ ਕੰਮ ਨੂੰ ਕੀ ਹੋ ਗਿਆ?
ਕਹਿੰਦੀ ਕੀ ਹੋ ਗਿਆ, ਤੂੰ ਕਿਉਂ ਘਰ 'ਚ ਲੜਾਈਆਂ ਪਵਾਉਣੀ ਹੁੰਨੀ ਐ? ਤੂੰ ਜਦੋਂ ਜਾਣਾ ਤੀ, ਤੂੰ ਲਾਪਰੀ ਤੈਨੂੰ ਕਿਉਂ ਨਹੀਂ ਨਾਲ ਲੈ ਕੇ ਗਈ? ਨਾਲ ਜੱਸੀ ਨੂੰ ਲੈ ਕੇ ਤੁਰ ਪਈ। ਤੈਨੂੰ ਪਤਾ ਉਹ ਤਾਂ ਪਹਿਲੀ ਨਹੀਂ ਲਾ ਕੇ ਖਾਂਦੀ ਆਪ ਇੱਕ ਦੂਜੇ ਨਾਲ।
ਹਾਏ ਹਾਏ ਪੁੱਤ, ਉਹਦੀਆਂ ਇੰਨੀਆਂ ਮਿੰਨਤਾਂ ਕਰੀਆਂ ਵੀ ਕੋਈ ਗੋਲੀ ਦੇ ਦੇ, ਆਖੇ ਤਾਰੀ ਤੋਂ ਲੈ ਲਈ। ਮੈਂ ਕਿਹਾ ਮੇਰੇ ਨਾਲ ਚੱਲ, ਤੁਰੀ ਨਹੀਂ ਹੈਗੀ। ਕਹਿੰਦੀ ਜਾਂ ਮਾਮੇ ਨੂੰ ਲੈ ਜਾ। ਦੱਸ ਮਾਮਾ ਤੇਰਾ ਚੰਗਾ ਲੱਗਦਾ ਤੀ ਮੇਰੇ ਨਾਲ ਜਾਂਦਾ ਗਲੀਆਂ 'ਚ?
ਕਿਉਂ ਲੈ, ਮਾਮਾ ਕਿਉਂ ਨਹੀਂ ਚੰਗਾ ਲੱਗਦਾ ਹੈ? ਉਹ ਉਹਦਾ ਕਹਿਣਾ ਭੈਣ ਨਾਲ ਭਾਈ ਤੁਰਿਆ ਤਾਂ ਵਧੀਆ ਹੀ ਲੱਗ- ਚੰਗਾ ਹੀ ਲੱਗਦਾ। ਲੋਕ ਕਹਿੰਦੀ ਨੇ ਵੀ ਚੱਲ ਠੀਕ ਆ ਭਾਈ ਦੋਨੇ ਜਾਂਦੇ ਨੇ। ਨਾਲੇ ਤੂੰ ਇੱਕ ਗੱਲ ਦੱਸ, ਤੂੰ ਕਹਿੰਦੀ ਆ ਵੀ Lovepreet ਨਾਲ ਨਹੀਂ ਤੁਰੀ, ਉਹਨੇ ਸਮਾਂ ਆਉਂਦੇ ਨੇ ਮੇਰੇ ਨਾਲ ਕਲੇਸ਼ ਕਰਿਆ ਵੀ ਹਾਂ, ਕਹਿੰਦੀ ਵੀ ਮੈਨੂੰ ਨਾਲ ਨਹੀਂ ਲੈ ਕੇ ਗਈ, ਸਮਾਂ ਕਹਿੰਦੀ ਜੱਸੀ ਨੂੰ ਲੈ ਗਈ। ਜੇ ਉਹਨੇ ਜਾਣ ਜੇ ਉਹਨੇ ਨਾ ਹੀ ਜਾਣਾ ਹੁੰਦਾ, ਉਹ ਮੇਰੇ ਨਾਲ ਲੜਦੀ ਕਿਉਂ?
ਬਸ ਕਰ।
ਤੂੰ ਐਵੇਂ ਨਾ ਪਖੰਡ ਕਰਿਆ ਕਰ, ਤੂੰ ਸੁਧਰ ਜਾ, ਹਟ ਜਾ ਕਰ।
ਨਾ ਪਖੰਡ ਨੂੰ ਮੈਂ ਤਾਂ ਕਹਿੰਦੀ ਜੇ ਤੁਹਾਡੀ ਦੁਖਦੀ ਹੁੰਦੀ ਜਾੜ ਫੇਰ ਪਤਾ ਲੱਗਦਾ ਪਖੰਡ ਨਹੀਂ ਉਹਨੂੰ ਬੁਲਾ ਮੇਰੇ ਸਾਹਮਣੇ, ਮੈਂ ਉਹਦੀਆਂ ਇੰਨਾ ਮਿੰਨਤਾਂ ਕਰੀਆਂ ਪੁੱਤ, ਮੈਂ ਤਾਂ ਗੇਟ ਨਿਕਲਦੀ ਸੀਗੀ, ਜੱਸੀ ਨੇ ਮੈਨੂੰ ਪੁੱਛ ਲਿਆ।
ਉਹ ਜਾੜ ਨੂੰ ਪਖੰਡ ਨਹੀਂ ਕਹਿੰਦਾ ਮੈਂ। ਚੰਗਾ ਹੌਲੀ ਹੌਲੀ ਤਾਂ ਬੋਲ ਪੈ ਮੈਂ
ਉਹ ਕਿੱਥੇ ਬੋਲ ਪਾ, ਇੱਕ ਤਾਂ ਮੇਰੀ ਜਾੜ ਦੁਖਦੀ, ਉੱਪਰ ਦੀ ਤੂਤ ਪਾਉਣ ਲੱਗ ਗਿਆ ਮੈਨੂੰ।
ਚੰਗਾ ਲੈ ਉਹ ਆ ਗਈ ਹੁਣ ਪਤੰਦਰ ਨਹੀਂ ਤੇਰੀ।
ਦੇਖ ਲਿਆ ਅੱਛਾ ਜਾ ਇੱਕ ਮਿੰਟ, ਜਾੜ ਦੁਖਦੀ ਵਾਲਾ ਬੰਦਾ ਇੰਨੀ ਉੱਚੀ ਬੋਲ ਪੂਗਾ?
ਨਾ ਭਾਈ।
ਆਰਾਮ ਕਰ ਲੋ ਪੈ ਕੇ। ਹੁਣ ਪੁੱਛੋ ਕੀ ਗੱਲ ਪੁੱਛਣੀ ਆ, ਖੜੀ ਆ ਮੂੰਹ ਤੇ।
ਨਾ ਮੈਂ ਤੈਨੂੰ ਕਿਹਾ ਨਹੀਂ ਮੇਰੇ ਨਾਲ ਚੱਲ?
ਕਦੋਂ ਕਿਹਾ? ਲਿਆ ਦਿਖਾ, ਕੀ ਸਬੂਤ ਹੈ ਮਾਂ?
ਚੱਲ ਭਾਈ, ਹੁਣ ਤਾਂ ਤੂੰ ਝੂਠ ਬੋਲਣ ਲੱਗ ਗਈ। ਮੈਂ ਤਾਂ ਪਹਿਲਾਂ ਇਹਦੀ ਸਿਰਹਾਣੇ ਬੈਠ ਕੇ ਇਹਦੀਆਂ ਹੀ ਮਿੰਨਤਾਂ ਕਰੀਆਂ, ਫੇਰ ਤੁਰੀਆਂ ਹੌਲੀ ਹੌਲੀ ਗਈਆਂ। ਉਹ ਗਾਹਾਂ ਜੱਸੀ ਕਹਿਣ ਲੱਗ ਗਈ ਮੇਰਾ ਸਿਰ ਦੁਖਦਾ, ਮੈਨੂੰ ਵੀ ਨਾਲ ਲੈ ਚੱਲ, ਤਾਂ ਉਹ ਤੁਰ ਪਈ।
ਰੱਬ ਹੀ ਜਾਣਦਾ ਹੈ।
ਮੈਂ ਕਹਾ ਉਹਨੂੰ ਕਿਹਾ ਤੀ ਵੀ ਮੇਰੇ ਨਾਲ ਚੱਲ।
ਮੰਮੀ ਜੱਸੀ ਨੇ ਨਹੀਂ ਇਹ ਗੱਲ ਕਹੀ, ਤੁਸੀਂ ਜੱਸੀ ਨੂੰ ਕਿਹਾ ਹੈ ਵੀ ਮੇਰੀ ਨੂੰਹ ਨੂੰ ਮੈਂ ਕੀ ਲਿਜਾ ਕੇ ਕਰੂੰਗੀ, ਜੱਸੀ ਤੂੰ ਹੈ ਮੇਰੀ ਨੂੰਹ ਤਾਂ ਤੂੰ ਮੇਰੇ ਨਾਲ ਚੱਲ। ਤੁਸੀਂ ਤਾਂ ਮੰਮੀ ਮੈਨੂੰ ਕਦੇ ਆਪਣੀ ਨੂੰਹ ਮੰਨਿਆ ਹੀ ਨਹੀਂ ਹੈਗਾ, ਤੁਸੀਂ ਸਭ ਕੁਝ ਜੱਸੀ ਨੂੰ ਹੀ ਮੰਨਦੇ ਹੋ।
ਉਹ ਚੱਲ
ਮੰਨੀ ਜਾਓ, ਤੁਹਾਡੀਆਂ ਰੋਟੀਆਂ ਵੀ ਉਹੀ ਪਕਾ ਜਾ ਕਰੂਗੀ ਆ ਕੇ।
ਚੱਲ ਠੀਕ ਆ ਭਾਈ ਮੇਰੇ ਤੇ ਨਹੀਂ ਇੰਨਾ ਬੋਲ ਹੁੰਦਾ।
ਲੈ ਤੂੰ ਪਾਣੀ ਦਾ ਪੀ ਲੈ ਹੁਣ, ਨਾਲੇ ਤਾਂ ਪਾਣੀ ਮੰਗਾ ਲਿਆ।
ਅਸੀਂ ਤਾਂ ਆਪ ਹੀ ਕਹਿੰਦੇ ਵੀ ਬਾਹਲਾ ਨਾ ਬੋਲ, ਨਾ ਬੋਲ ਬਾਹਲਾ, ਚੱਜ ਦੇ ਕੰਮ ਕਰ ਲਿਆ ਕਰੋ ਕੋਈ ਜੇ ਕਰੇ ਜਾਂਦੇ ਹੁੰਦੇ ਨੇ।
ਨਾ ਤਾਰੀ ਚੱਜ ਦੇ ਕੰਮ ਨੂੰ ਕੀ ਕਰਿਆ ਪੁੱਤ ਮੈਂ? ਤੂੰ ਵੀ ਇਹਦੇ ਪਿੱਛੇ ਲੱਗ ਕੇ ਬੋਲਣ ਲੱਗ ਗਿਆ।
ਮੈਨੂੰ ਵੀ ਥੋੜਾ ਜਿਹਾ ਹੋਰ ਗਲਾਸ 'ਚ ਪਾਣੀ ਪਾ ਕੇ ਦੇ ਦਿਓ।
ਆਹੋ, ਇਹਨੂੰ ਦੇ ਦੇ, ਇਹਨੂੰ ਫੇਰ ਪਤਾ ਲੱਗੇ ਜੇ ਇਹਦੀ ਜਾੜ ਦੁਖੇ।
ਆ ਦੇਖ ਲੈ, ਹੁਣ ਮੈਂ ਦੱਸ ਕਿੱਧਰ ਜਾਵਾਂ? ਉਹ ਕਹਿੰਦੀ ਹੈ ਮੈਂ ਕਹਿੰਦੀ ਕਿਹਾ ਤੀ, ਤੂੰ ਕਹਿਣੀ ਹੈ ਮੈਨੂੰ ਕਹੀ ਨਹੀਂ ਹੈਗਾ।
ਨਾ ਮੈਂ ਝੂਠ ਬੋਲਦੀ ਆ? ਜਦੋਂ ਮੈਨੂੰ ਕਿਹਾ ਹੀ ਨਹੀਂ ਹੈਗਾ।
ਫਿਰ ਲਾਪਰੀ ਕਿਹਦਾ ਯਕੀਨ ਮੰਨਾਂ ਹੁਣ ਮੈਂ? ਤੇਰਾ ਮੰਨਾਂ ਕਿ ਉਹਦਾ ਮੰਨਾਂ?
ਤੁਹਾਨੂੰ ਨਾ ਮੇਰਾ ਯਕੀਨ ਮੰਨਣ ਦੀ ਲੋੜ ਨਹੀਂ, ਤੁਸੀਂ ਆਪਣੀ ਮਾਂ ਦਾ ਯਕੀਨ ਮੰਨੋ। ਉਹਨੂੰ ਐ ਵੀ ਕਹਿ ਦਿਓ ਵੀ ਜੱਸੀ ਨੂੰ ਆਪਣੇ ਘਰੇ ਲਿਆਵੇ, ਰੋਟੀਆਂ ਪਕਵਾਵੇ, ਕੱਪੜੇ ਧਵਾਵੇ, ਘਰ ਦੀ ਸਾਰੀ ਸਫਾਈ ਕਰਾਵੇ। ਅੱਜ ਤੋਂ ਬਾਅਦ ਚਾਹੇ ਮੈਥੋਂ ਸਟਾਂਪ ਪੇਪਰ ਭਰਵਾ ਲਓ, ਮੈਂ ਇਸ ਘਰ ਦਾ ਕੋਈ ਕੰਮ ਨਹੀਂ ਕਰਦੀ।
ਇਹ ਇਹ ਕੋਈ ਬੰਦਿਆਂ ਵਾਲੀ ਗੱਲ ਹੈ ਫਿਰ? ਉਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਤੂੰ ਵੀ ਉਹਦੇ ਮਾ- ਮਗਰ ਲੱਗ ਜਾਂਦੀ ਹੈ, ਗੱਲ ਨਹੀਂ ਬਾਤ ਨਹੀਂ। ਕੋਈ ਵੀ ਨਾ ਕਰੋ, ਮੈਂ ਆਪ ਹੀ ਕਰ ਲੂੰ, ਆਪੇ ਲਾ ਲਿਆ ਕਰੂੰ ਜਿਹੜੇ ਚਾਰ ਰੋਟ ਲਾਉਣੇ ਨੇ ਮੈਂ। ਅੰਦਰ ਵੜ ਗਈਆਂ ਜਾ ਕੇ ਉੱਧਰ। ਹੋਰ ਤੁਸੀਂ ਕਿਹੜਾ ਔਖਾ ਹੋਣਾ ਵੀ ਦੱਸ।
ਓਏ ਕੀ ਹੋ ਗਿਆ ਤਾਰੀ?
ਹਾਂ ਮੰਮਾ।
ਕਾਹਦੇ ਪਿੱਛੇ ਬੋਲੀ ਜਾਂਦੀਆਂ ਨੇ?
ਯਾਰ ਕੁਛ ਨਹੀਂ ਮਾਮਾ, ਇਹਨਾਂ ਦਾ ਤਾਂ ਸਰਿਆ ਪਿਆ। ਕਾਹਦੇ ਪਿੱਛੇ ਬੋਲਣਾ?
ਹਾਂ।
ਆ ਪਹਿਲਾਂ ਤਾਂ ਤੜਕੀ ਲਾ ਲਿਆ ਮੈਂ ਇਹਨੂੰ ਲਵਪ੍ਰੀਤ ਨੂੰ ਕਹਾਂ ਫੋਨ ਚਾਰਜ ਲਾ ਦੇ, ਚੱਲ ਥੋੜਾ ਚਾਰਜ ਹੈਗਾ ਤੇ ਫੋਨ ਕਰੀ ਕੇ ਤੇ ਉਹ ਬੰਦ ਹੋ ਗਿਆ ਤੇ ਉਸੇ ਪਿੱਛੇ ਆਕੜੀ ਬੈਠੀ ਸੀ। ਪਹਿਲਾਂ ਤਾਂ ਕਹਿੰਦੀ ਵੀ ਹਾਂ ਤੂੰ ਫੋਨ ਕਾਹਤੋਂ ਨਹੀਂ ਚੱਕੇ, ਕਹਿੰਦੀ ਬੰਦ ਕਰ ਰੱਖਿਆ। ਮੈਂ ਬੰਦ ਕਰਿਆ ਨਹੀਂ ਭਾਈ, ਆਪਦੇ ਆਪ ਹੋ ਗਿਆ। ਤੈਨੂੰ ਚਾਰਜ ਲਾਉਣ ਨੂੰ ਕਹਿੰਦੇ ਤੈਂ ਨਹੀਂ ਲਾਇਆ, ਮੈਂ ਨਹੀਂ ਗੌਰ ਕਰੀ, ਮੈਂ ਤੜਕੀ ਚੱਕ ਕੇ ਜੇਬ 'ਚ ਪਾ ਕੇ ਲੈ ਗਿਆ।
ਤੇ ਫਿਰ ਆਪ ਲਾ ਲਿਆ ਕਰ
ਇਦੋਂ ਬਾਅਦ ਕਿਤੇ ਮਾਂ ਦੀ ਦੁਖਣ ਲੱਗ ਗਈ ਜਾੜ ਆ, ਉਹਨੇ ਲਵਪ੍ਰੀਤ ਨੂੰ ਪਤਾ ਨਹੀਂ ਕਿਹਾ ਪਤਾ ਨਹੀਂ ਨਾ ਕਿਹਾ, ਉਹ ਜੱਸੀ ਨਾਲ ਵਾਗੀ ਡਾਕਟਰ ਦੇ। ਇਸੇ ਗੱਲ ਦਾ ਮਚੇਮਾ ਲਵਪ੍ਰੀਤ ਨੇ ਕਰ ਲਿਆ। ਹੁਣ ਮਾਂ ਦੀਆਂ ਗਲਤ ਗੱਲਾਂ ਨੇ, ਉਹਨੇ ਪੁੱਛੇ ਵੀ ਜੋ ਤੇਰੇ ਘਰੇ ਨੂੰਹ ਹੈਗੀ ਐ ਤੂੰ ਉਹਨੂੰ ਲੈ ਕੇ ਜਾ ਨਾਲ ਹੈ, ਜਾਂ ਉਦੋਂ ਕੋਈ ਗੋਲੀ ਡੱਪਾ ਫੜ ਲੈ ਵੀ ਹਾਂ ਚਲੋ ਉਹ ਖਾ ਲੈ। ਹੁਣ ਜਦੋਂ ਅੱਜ ਉਹਦੇ ਨਾਲ ਜਾਊਗੀ ਜੱਸੀ ਨਾਲ, ਜੱਸੀ ਨਾਲ ਤਾਂ ਲਵਪ੍ਰੀਤ ਦੀ ਪਹਿਲੀ ਨਹੀਂ ਬਣਦੀ।
ਉਹ ਤਾਂ ਹੈ ਇਹਨਾਂ ਦਾ ਕਾਟੋ ਕਲੇਸ਼ ਕਾਹਨੂੰ ਲੋਟ ਆਉਂਦਾਗਾ, ਇਹਨਾਂ ਦੀਆਂ ਇਹੀ ਜਾਣਨ।
ਹੁਣ ਲੜਾਈ ਹੋਊ ਨਹੀਂ?
ਹੁਣ ਕੀ ਪਤਾ ਕੌਣ ਝੂਠ ਬੋਲਦੀ ਹੈ ਕੌਣ ਸੱਚ ਬੋਲਦੀ ਹੈ, ਆਪਾਂ ਨੂੰ ਤਾਂ ਕੀ ਕਹਿ ਸਕਦੇ ਹਾਂ।
ਮਾਂ ਤਾਂ ਕਹਿੰਦੀ ਮੈਂ ਕਿਹਾ ਤੀ ਲਵਪ੍ਰੀਤ ਨੂੰ ਵੀ ਭਈ ਤੂੰ ਨਾਲ ਚੱਲ ਲਵਪ੍ਰੀਤ ਕਹਿੰਦੀ ਲੈ ਮੈਂ ਆ ਖੜੀਆਂ ਲਵੇ, ਕਹਿੰਦੀ ਮੈਨੂੰ ਕਦੋਂ ਕਹੇ।
ਹੂੰ
ਹੁਣ ਜੇ ਲਵਪ੍ਰੀਤ ਝੂਠੀ ਹੁੰਦੀ ਫਿਰ ਉਹ ਮੂੰਹ ਤੇ ਕਿਉਂ ਕਹਿੰਦੀ?
ਇਹ ਵੀ ਗੱਲ ਠੀਕ ਆ, ਮੈਨੂੰ ਕਹਿ ਦਿੰਦੀ ਮੈਂ ਵਗ ਜਾਂਦਾ ਨਾਲ।
ਹੈ
ਦੱਸ ਹੁਣ
ਤੇਰੇ ਬਾਰੀ ਤਾਂ ਕਹਿੰਦੀ ਮਾਂ ਕਹਿੰਦੀ ਅੱਛਾ, ਕਹਿੰਦੀ ਆ ਸੋਹਣਾ ਲੱਗਦਾ ਜਾਂਦਾ ਲੈ।
ਹੂੰ, ਲੈ, ਸੋਹਣਾ ਲੱਗਣ ਨੂੰ ਦੱਸ
ਅੱਛਾ ਭਾਈ ਭੈਣਾਂ ਨਾਲ ਜਾਂਦੇ ਸੋਹਣੇ ਨਹੀਂ ਲੱਗਦੇ ਹੁੰਦੇ?
ਉਹ ਬਸ ਸਾਰੀ ਪੈਂਦਾ, ਜਦੋਂ ਜਦੋਂ ਉਮਰ ਵੱਡੀ ਹੋਈ ਜਾਂਦੀ ਹੈ ਨਾ, ਮੱਤ ਇਹਦੀ ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦੀ ਹੈ ਕੁੜੀ ਜਿਹੀ ਦੀ ਵੀ
ਪੁੱਠੇ ਦਿਮਾਗ ਦਾ ਮੈਨੂੰ ਇਹ ਨਹੀਂ ਸਮਝਦੇ, ਇੰਨੇ ਵਾਰ ਕਹਤਾ ਵੀ ਚੱਜ ਦੇ ਡਾਕਟਰ ਦੇ ਲੈ ਚੱਲਦਾ, ਹ- ਤੇਰਾ ਹਰ ਵਾਰ ਹੈ ਛੇ- ਹਰ 6 ਮਹੀਨਿਆਂ ਬਾਅਦ ਤੇਰੀ ਜੜ ਦੁਖਣ ਲੱਗਦੀ ਹੈ ਲੱਗਦੀ ਹੈ, ਤੂੰ ਇਹਦਾ ਜਾਂ ਤੈਨੂੰ ਕਢਵਾ ਕੇ ਫਾਹਾ ਵੜ ਦੇ, ਨਹੀਂ ਫਿਰ ਭਾਈ ਕੈਪ ਕੂਬ ਜਾਂ ਚਾੜ ਦੇਣਗੇ ਕਰਕੇ ਡਿੱਡ, ਐਦੂ ਬਾਅਦ ਤੇਰਾ ਸਿਆਪਾ ਨਿਬੜੂਗਾ। ਹਰ 6 ਮਹੀਨਿਆਂ ਬਾਅਦ ਜ- ਲੈ ਕੇ ਖੜ ਜਾਂਦੀ ਹੈ ਜੜ ਨੂੰ।
ਹੁਣ ਕੀ ਕਹਿੰਦੀ ਆ, ਠੀਕ ਹੋ ਗਈ? ਨਹੀਂ ਦਿਖਾਇਆ ਕਿਸੇ ਚੰਗੇ ਡਾਕਟਰ ਨੂੰ ਦਿਖਾਇਆ ਭਾਈ, ਹੋਰ ਕੀ ਆ।
ਹੁਣ ਮੈਨੂੰ ਕੀ ਪਤਾ ਮਾਮਾ ਵੀ ਠੀਕ ਹੋ ਗਈ ਕਿ ਨਾ ਹੋ ਗਈ। ਆ ਮੂੰਹ ਜਿਹਾ ਫੜੀ ਖੜੀ ਤੀ, ਕੋਈ ਗੋਲੀ ਰੱਪਾ ਤਾਂ ਲੈਤੀ ਨਹੀਂ ਕੋਈ, ਚੱਕ ਕੇ ਪਾਣੀ ਜਾਂ ਕੱਲਾ ਪੀ ਕੇ ਉਧਰ ਨੂੰ ਲੰਘ ਗਈ ਬਾਹਰ ਨੂੰ ਫੇਰ।
ਹੁਣ ਕਿੱਧਰ ਨੂੰ ਬਾਗੀ ਬਾਹਰ ਨੂੰ?
ਔਰੇ ਬੈਠੀ ਹੋਣੀ ਉਧਰ ਬਾਹਰ ਸ਼ੈੱਡ ਥੱਲੇ ਜਾ, ਉੱਥੇ ਉਹ ਡਾਰ ਰੱਖਿਆ ਮੰਜਾ, ਉਹ ਪਈ ਹੈ। ਹੁਣ ਨਾ ਤਾਂ ਕੁਝ ਦੱਸੇ ਹੈ, ਜੇ ਤਾਂ ਘਰੇ ਨਾ ਹੋਵਾਂ ਤਾਂ ਤਾਂ ਆਪਸ 'ਚ ਜਿੱਦੀ ਜਾਂਦੀਆਂ ਨੇ ਵੀ ਹਾਂ ਉਹ ਕਿੱਧਰ ਗਿਆ, ਕਦੇ ਮੇਰੇ ਪਿੱਛੇ ਜਿੱਦਣ ਲੱਗ ਗਈਆਂ, ਕਦੇ ਕਿਵੇਂ ਕਦੇ ਕਿਵੇਂ। ਹੁਣ ਜੇ ਮੈਂ ਆਇਆ ਤੀ ਨਾ ਮੈਨੂੰ ਦੱਸਿਆ ਵੀ ਹਾਂ ਭਾਈ ਮੈਂ ਗੋਲੀ ਲੈ ਆਈ ਕਿ ਨਾ ਲੈ ਆਈ, ਵੀ ਨਹੀਂ ਲੈ ਚੱਲਦਾ ਸ਼ਹਿਰ ਵਗ ਜਾਂਦਾ ਮੈਂ ਲੈ ਕੇ।
ਤੂੰ ਤਾਂ ਵਗ ਜਾਨਾ ਬਾਹਰ ਨੂੰ, ਮੈਂ ਤਾਂ ਰੋਜ਼ ਦਾ ਇਹੀ ਕੁੱਤ ਕਲੇਸ਼ ਦੇਖਦਾ ਇਹਨਾਂ ਦਾ, ਕਾਟੋ ਕਲੇਸ਼ ਕਰੀ ਜਾਂਦੀਆਂ ਹਰ ਵਕਤ।
ਉਹ ਤਾਂ ਅਗਲਾ ਕਹਿੰਦਾ ਵੀ ਚੱਲ ਪਰਿਵਾਰ ਵੱਡਾ ਹੈ, ਤਾਂ ਕਲੇਸ਼ ਹੁੰਦਾ। ਉਰੇ ਤਾਂ ਨਾ ਤਾਂ ਪ- ਆਪਣਾ ਆਪਾਂ ਦੋ ਤਾਂ ਹੀ ਸਮਝ ਲੈ ਵੀ ਹੈ ਹੀ ਨਹੀਂ ਘਰ 'ਚ, ਗਿਣਤੀ ਦੇ ਹੈ ਹੀ ਨਹੀਂ, ਜਦੋਂ ਬੋਲਦੀ ਨਹੀਂ ਕੁਛ। ਇਹ ਦੋਨੇ ਜਣੀਆਂ ਨੇ, ਦੋਨੇ ਆਪਸ 'ਚ ਨਹੀਂ ਕੱਟਦੀਆਂ, ਲੈ ਹੱਦ ਹੈ।
ਗੱਲ ਤਾਂ ਉਹੀ ਆ, ਕੱਟਿਆ ਜਾਂਦਾ ਹੀ ਨਹੀਂ ਇਹਨਾਂ ਤੋਂ। ਨਾ ਉਹ ਭੈਣ ਤੇਰੇ ਵਾਲੀ ਮਾਂ ਉਹ ਆ ਗਈ, ਨਾ ਉਹ ਕੁੜੀ ਜੀ ਬੋਲਣੋਂ ਹਟਦੀ ਐ।
ਉਹ ਰੱਬ ਜਾਣਦਾ ਆਹ ਅਸਲ ਪਵਾੜੇ ਦੀ ਜੜ ਜੱਸੀ ਹੈ। ਜੇ ਲੋੜ ਹੀ ਨਹੀਂ ਭਾਈ, ਜਦੋਂ ਤੈਨੂੰ ਪਤ ਮਾਮਾ ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਹੈ ਵੀ ਹਾਂ ਮੇਰੀ ਫਲਾਨੇ ਬੰਦੇ ਨਾਲ ਬਣਦੀ ਨਹੀਂ, ਜੇ ਤੂੰ ਉਹਦੇ ਨਾਲ ਬ- ਵਰਤੇਂਗਾ ਬੋਲੇਂਗਾ ਤਾਂ ਆਪਾਂ ਤਾਂ ਲੜਾਂਗੇ ਹੀ। ਮੈਂ ਕਿਵੇਂ ਚੰਗਾ ਕਹਿ ਦੂੰ ਤੈਨੂੰ? ਹੁਣ ਜਿਹੜੇ ਬੰਦੇ ਕਰਕੇ ਆਪਣੇ ਘਰ ਚ ਕਲੇਸ਼ ਪੈਂਦਾ, ਤੁਸੀਂ ਤਾਂ ਫਾਹਾ ਵੱਢੋ, ਛੱਡ ਦੋ ਉਹਨੂੰ ਬੁਲਾਉਣਾ।
ਔਰ ਗੱਲ ਤਾਂ ਉਹੀ ਆ ਵੀ ਤੂੰ ਦੱਸ, ਇਹ ਨਹੀਂ ਜਾਂਦੀ ਤਾਂ ਮੈਨੂੰ ਲੈ ਜਾਂਦੀ, ਲੈ ਕੇ ਗਈ ਆ ਉਹਨੂੰ, ਹੁਣ ਕਲੇਸ਼ ਤਾਂ ਪੈਣਾ ਹੀ ਆ ਫਿਰ।
ਨਾ ਮੋੜਾ ਲਾਪਰੀ ਦਿਖਾਵੇ, ਉਹ ਵੀ ਨਹੀਂ ਮੰਨਦੀ ਵੀ ਭਾਈ ਚੱਲ ਕੋਈ ਨਾ, ਅਗਲੀ ਮਾਫੀ ਮੰਗ ਗਈ, ਗੱਲ ਨੂੰ ਖਤਮ ਕਰ, ਛੱਡ ਪਰੇ ਮੈਥੋਂ ਨਹੀਂ ਪੁੱਛਿਆ ਜਾਂਦਾ, ਮੈਂ ਤਾਂ ਭਾਈ ਭਾਈ ਪਈਆਂ ਨੇ ਆਖੇ ਲਾਪਰੀ ਕਹਿੰਦੀ ਮੈਥੋਂ ਰੋਟੀਆਂ ਨਹੀਂ ਲੈਂਦੀਆਂ, ਉਧਰੋਂ ਉਹ ਆ ਗਈ ਲੈ।
ਚੱਲ ਉਹਨੂੰ ਤੂੰ ਪੁੱਛ ਲੈ ਯਾਰ ਕਿਰਾਂ ਨਹੀਂ ਦਿਖਾਇਆ ਫਿਰ
ਹਾਂ, ਠੀਕ ਆ ਭਾਈ, ਕਰ ਲੈਣ ਮਨ ਮਰਜ਼ੀ ਆ, ਫਿਰ ਮੈਂ ਕੌ- ਮੈਂ ਕੌਣ ਹੁੰਨਾ ਬਾਰ-ਬਾਰ ਇਹਨਾਂ ਨੂੰ ਸਮਝਾਈ ਚੱਲਾਂ, ਕਦੇ ਮਾਂ ਨੂੰ ਸਮਝਾਉਣਾ ਕਦੇ ਉਹਨੂੰ ਸਮਝਾਉਣਾ। ਦੇ ਦੇਣਗੇ ਰੋਟੀ ਠੀਕ ਹੈ, ਨਹੀਂ ਚਾਚੇ ਕਹਿੰਦੋ ਲਹਾਲੂ ਮੈਂ ਤਾਂ ਆਪਦੀਆਂ।
ਕੀ ਕਰ ਕਿੰਨੇ ਕੁ ਦਿਨ ਚਾਚੇ ਕਿਆਂ ਤੋਂ ਲਹਾ ਲਾਂਗੇ ਇਹ ਤਾਂ ਇਹਨਾਂ ਦਾ ਕੰਮ ਹੀ ਉਹੀ ਆ ਰੋਟੀਆਂ ਨਹੀਂ ਲਾ ਸਕਦੀਆਂ ਚਾਰ ਹੋਰ ਤਾਂ ਕਰਨਾ ਕੀ ਹੈ।
ਚਾਚੀ ਨੀ ਚਾਚੀ
ਚਾਚੀ ਨਹੀਂ ਹੈਗੀ, ਚਾਚੀ ਦੀ ਨੂੰਹ ਆ ਮੈਂ।
ਓਹੋ, ਮਹਾਂ ਦੇ ਚਾਚੀ ਪਈ ਹੈਗੀ। ਨੀ ਤੂੰ ਸੌਂਗੀ ਦੁਬਾਰੇ ਫੇਰ? ਉੱਠ ਤਾਂ ਜਾ, ਮੈਂ ਤਾਂ ਤੇਰੇ ਕੋਲ ਹੀ ਆਈ ਸੀ, ਚਾਚੀ ਕੋਲ ਤਾਂ ਬਹਾਨਾ ਸਿੱਕਾ।
ਨਾ ਮੇਰੇ ਕੋਲ ਕਿਉਂ ਆਈ ਐ ਤੂੰ?
ਬਹਿ ਜਾ।
ਤੂੰ ਉੱਥੇ ਜਾ, ਉਰੇ ਬਹਿਣ ਦੀ ਲੋੜ ਨਹੀਂ ਬਈ, ਤੈਨੂੰ ਪਤਾ ਮੇਰੀ ਤੇਰੇ ਨਾਲ ਮੱਤ ਨਹੀਂ ਮਿਲਦੀ ਹੈਗੀ। ਨਾਲੇ ਉਹ ਤਾਂ ਹੁਣ ਵੀ ਤਾਂ ਤੂੰ ਮੇਰੀਆਂ ਜੜ੍ਹਾਂ 'ਚ ਦਾਤੀ ਫੇਰਨੇ ਲੱਗ ਗਈ, ਜਿੱਥੇ ਮੈਂ ਜਾਣਾ ਹੁੰਦਾ ਉੱਥੇ ਜਾ ਕੇ ਮੂੰਹ ਤੂੰ ਵਗ ਜਾਂਦੀ ਆ ਮੇਰੀ ਸੱਸ ਨਾਲ।
ਓਹੋ ਮੇਰੀ ਗੱਲ ਤਾਂ ਸੁਣ ਲੈ।
ਬਾਈ ਮੇਰੇ ਮੰਜੇ ਤੇ ਨਾ ਬੈਠ, ਤੂੰ ਚਾਚੀ ਨੂੰ ਮਿਲਣ ਆਈ ਐ, ਜਾ ਵਗ ਜਾ, ਅੰਦਰ ਬੈਠੀ ਐ ਉਹ।
ਨਹੀਂ ਮੈਂ ਤੈਨੂੰ ਕਹੀ ਤਾਂ ਜਾਨੀ ਆ, ਚਾਚੀ ਨੂੰ ਮਿਲਣ ਨਹੀਂ ਆਈ, ਮੈਂ ਤਾਂ ਤੈਨੂੰ ਮਿਲਣ ਆਈ ਸੀ। ਚੰਗਾ ਊਂ ਤਾਂ ਮੈਂ ਗੱਲ ਦੱਸਣੀ ਸੀ ਤੈਨੂੰ, ਮੈਂ ਵਗ ਜਾਨੀ ਆ ਫਿਰ, ਮੈਨੂੰ ਕੀ ਹੈ, ਨਾ ਸੁਣ।
ਮੈਂ ਤੇਰੀ ਕੋਈ ਗੱਲ ਸੁਣਨੀ ਵੀ ਨਹੀਂ, ਤੇਰੀਆਂ ਪਹਿਲਾਂ ਵਾਲੀਆਂ ਸੁਣੀਆਂ ਹੋਈਆਂ ਗੱਲਾਂ ਨੇ ਨਾ ਹਾਲੇ ਤੱਕ ਸਾਡੇ ਘਰ 'ਚ ਕਲੇਸ਼ ਨਹੀਂ ਕੱਢਿਆ ਹੈਗਾ।
ਚੰਗਾ, ਤੇਰੇ ਫਾਇਦੇ ਦੀ ਗੱਲ ਹੈ, ਨਾ ਸੁਣ, ਮੈਨੂੰ ਕੀ ਹੈ।
ਹਜੇ ਵੀ ਦੱਸ ਦੇ ਜੇ ਤਾਂ ਦੱਸਣੀ ਐ।
ਫਾਇਦੇ ਦੀ ਗੱਲ ਹੈ?
ਹਾਂ, ਦੱਸਦਾ।
ਮੇਰੇ ਫਾਇਦੇ ਦੀ ਗੱਲ ਇਹ ਜੀ ਕਿਹੜੀ ਹੋ ਸਕਦੀ ਹੈ ਤੇਰੇ ਕੋਲੇ?
ਨਹੀਂ ਹੈਗੀ ਐ, ਆ ਚਾਚੀ ਮੇਰੇ ਕੋਲੇ ਆਈ ਸੀ ਹੁਣ, ਮੈਨੂੰ ਕਹਿੰਦੀ ਮੇਰੀ ਜਾੜ ਦੁਖੀ ਜਾਂਦੀ ਐ, ਕਹਿੰਦੀ ਮੇਰੇ ਨਾਲ ਚੱਲ ਥੌਲਾ ਪਾਉਣ। ਮਹਾਂ ਬਈ ਲਾਪਰੀ ਨੂੰ ਲੈ ਜਾ, ਮੈਂ ਨਹੀਂ ਜਾਂਦੀ ਹੈਗੀ। ਮਾਂ ਲਾਪਰੀ ਤੇਰੇ ਨੂੰਹ ਹੈਗੀ ਦੇਖ।
ਹੂੰ
ਕਹਿੰਦੀ ਨਾ ਨਾ, ਮੈਨੂੰ ਨਹੀਂ ਲਾਪਰੀ ਚੰਗੀ ਲੱਗਦੀ ਹੈਗੀ।
ਅੱਛਾ।
ਹਾਂ, ਕਹਿੰਦੀ ਮੈਂ ਤਾਂ ਉਹਨੂੰ ਮੱਥੇ ਲਾ ਕੇ ਉਹੀ ਨਹੀਂ ਰਾਜੀ ਹੈਗੀ, ਸਾਰਾ ਦਿਨ ਮੇਰੇ ਮੂਹਰੇ ਮੂਹਰੇ ਆਈ ਜਾਊਗੀ।
ਕਹਿੰਦੀ?
ਹਾਂ, ਕਹਿੰਦੀ ਮੈਨੂੰ ਤਾਂ ਤੂੰ ਹੀ ਵਧੀਆ ਲੱਗਦੀ ਐ, ਤੂੰ ਹੀ ਚੱਲ ਮੇਰੇ ਨਾਲ। ਦੇਖ ਲੈ ਤੇਰੀ ਸੱਸ ਨੇ ਕਹੀ ਜੀ ਕਰੀ ਐ।
ਮੇਰੇ ਕੋਲੇ ਮਾਰਦੀ ਏ ਗੱਪ।
ਆਹੋ।
ਉਹ ਤਾਂ ਮੈਨੂੰ ਐ ਕਹਿੰਦੀ ਏ ਵੀ ਜੱਸੀ ਨੇ ਆਪ ਕਿਹਾ ਮੈਂ ਤੇਰੇ ਨਾਲ ਜਾਊਂਗੀ ਚਾਚੀ।
ਹੂੰ, ਮੇਰੇ ਕੋਲੇ ਆਪ ਆਈ ਸੀ ਘਰੇ, ਮੇਰੇ ਤਾਂ ਸਾਰੇ ਕੰਮ ਰਖਾ ਤੇ ਮੇਰੇ ਘਰ ਵਾਲੇ ਨੂੰ ਗਾਲਾਂ ਦਿੱਤੀਆਂ ਮੈਨੂੰ ਬਾਅਦ ਚ, ਕਹਿੰਦਾ ਤੂੰ ਉਹਦੇ ਨਾਲ ਕਾਹਤੋਂ ਗਈ ਐ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਉਹਦੀ ਤਾਂ ਮੱਤ ਹੀ ਤੇਰੇ ਨਾਲ ਮਿਲਦੀ ਐ। ਮੈਨੂੰ ਤਾਂ ਬਸ ਉਹਨੇ ਲੋਕਾਂ ਦੀ ਨਜ਼ਰਾਂ 'ਚ ਨੂੰਹ ਬਣਾਇਆ ਹੈ, ਦਿਲੋਂ ਤਾਂ ਉਹ ਤੈਨੂੰ ਹੀ ਆਪਦੀ ਨੂੰਹ ਮੰਨਦੀ ਐ, ਤਾਂ ਹੀ ਤਾਂ ਹਰੇਕ ਕੰਮ ਤੇਰੇ ਨਾਲ ਹੀ ਸ਼ੇਅਰ ਕਰਦੀ ਐ ਉਹ। ਦੇਖ ਲੈ, ਮੈਨੂੰ ਕਹਿੰਦੀ ਮੇਰੇ ਨਾਲ ਤਾਂ ਜੱਸੀ ਆਪ ਗਈ ਐ, ਪਤਾ ਮੈਨੂੰ ਹੁਣ ਲੱਗਿਆ ਹੈ ਵੀ ਤੈਨੂੰ ਉਹ ਧੱਕੇ ਨਾਲ ਲੈ ਕੇ ਗਈ ਐ।
ਚੱਲ ਭੈਣੇ, ਕਿਤੇ ਐਂ ਕਰੀ, ਮੇਰਾ ਨਾਂ ਨਾ ਲਾ ਦੀ ਕਿਤੇ, ਚਾਚੀ ਨੂੰ ਕਹਿ ਦੇ ਵੀ ਜੱਸੀ ਦੱਸ ਕੇ ਗਈ ਹੈਗੀ।
ਇਹੀ ਜੀ ਆਦਤ ਮੇਰੀ ਨਹੀਂ ਹੈਗੀ ਜੱਸੀ, ਤੇਰੀ ਆਦਤ ਹੈ ਇਹ। ਤੈਨੂੰ ਪਤਾ ਹੈ ਪਿਛਲੀ ਵਾਰ ਤੂੰ ਮੇਰੇ ਲਵੇ ਆਪੇ ਚੁਗਲੀਆਂ ਕਰਕੇ ਆਪੇ ਮੇਰੀ ਮਾਂ ਨੂੰ ਦੱਸ ਗਈ।
ਨਹੀਂ ਮੈਂ ਕਦ ਦੱਸਿਆ ਸੀ? ਲੜਾਈ ਤਾਂ ਤੈਂ ਕਰਾਈ ਸੀ, ਤੇਰੇ ਘੱਟ ਪਚਦੀ ਐ, ਮੇਰੇ ਤੇ ਬਥੇਰੀ ਪਚ ਜਾਂਦੀ ਐ ਗੱਲ।
ਚੰਗਾ ਹੌਲੀ ਬੋਲ ਪਿਆ, ਉਹ ਆ ਗਈ ਤੇਰੀ ਮਾਂ। ਸਾਡੇ ਘਰੇ ਨਾ ਆਇਆ ਕਰ ਜੱਸੀ, ਮੇਰੇ ਤੇਰੇ ਨਾਲ ਬਣਦੀ ਨਹੀਂ ਬਈ।
ਲੈ ਜੱਸੀ ਆਈ ਹੈ ਹੈਂ।
ਜੱਸੀ ਕੀ ਪਹਿਲੀ ਵਾਰ ਆਈ ਹੈ?
ਹਾਂ ਚਾਚੀ
ਤੜਕੀ ਨਹੀਂ ਮਿਲੀ ਤੀ।
ਠੀਕ ਹੈ ਹੁਣ ਜੱਸੀ ਤੂੰ?
ਹਾਂ ਚਾਚੀ, ਮੇਰਾ ਸਿਰ ਤਾਂ ਵਧੀਆ ਹੋ ਗਿਆ, ਠੀਕ ਹੋ ਗਿਆ। ਤੇਰੀ ਜੜ ਹਟ ਗਈ?
ਮੈਂ ਤਾਂ ਦਵਾਈ ਵੀ ਲਈ, ਤਾਰੀ ਨੇ ਦਵਾਈ ਦਿੱਤੀ ਤਾਂ ਉਹਦੇ ਨਾਲ ਫਰਕ ਜਿਹਾ ਪਿਆ ਹੁਣ।
ਥੌਲੇ ਨਾਲ ਫਰਕ ਨਹੀਂ ਪਿਆ?
ਇੰਨਾ ਨਹੀਂ ਪਿਆ ਹੈਗਾ ਮੈਨੂੰ ਤਾਂ।
ਲੈ, ਮੇਰਾ ਸਿਰ ਤਾਂ ਜਿਵੇਂ ਫੁੱਲ ਵਰਗਾ ਹੋ ਗਿਆ, ਜਮਾ ਠੀਕ ਹੋ ਗਿਆ।
ਚੱਲ ਪੁੱਤ, ਊਂ ਤਾਂ ਚੰਗਾ ਕਰਿਆ ਤੂੰ ਮੇਰੇ ਨਾਲ ਚਲੀ ਗਈ, ਜਦ ਤਾਂ ਮੇਰੀ ਬਹੁਤ ਬੁਰੀ ਹਾਲਤ ਸੀ, ਇੰਨਾ ਦਰਦ ਹੁੰਦਾ ਸੀਗਾ।
ਉਹਦਾ ਪਤਾ ਹੀ ਹੈ ਵੀ ਇਹ ਨਾਲ ਆਪ ਗਈ ਹੈ ਕਿ ਇਹਨੂੰ ਧੱਕੇ ਨਾਲ ਲੈ ਕੇ ਗਈਆਂ ਤੂੰ।
ਲੈ ਜੱਸੀ ਆ ਵੀ ਹੁਣ ਪੁੱਤ ਤੂੰ ਦੱਸ ਦੇ, ਤੂੰ ਮੇਰੇ ਨਾਲ ਗਈ ਤੀ ਕਿ ਮੈਂ ਤੇਰੇ ਘਰੇ ਗਈ ਤੀ ਬੁਲਾਉਣ
ਚਾਚੀ ਮੇਰੇ ਤਾਂ ਕੰਮ ਬਥੇਰੇ ਪਏ ਨੇ, ਮੈਂ ਫੇਰ ਦੱਸੂੰਗੀ ਭੈਣੇ ਫੇਰ
ਦੱਸ।
ਲੈ ਹੁਣ ਇਹਦੇ ਨਾਲ ਗੱਲ ਕਰਕੇ ਜਾ।
ਆਉਣੀ ਆ ਓਹੋ ਚਾਚੀ ਮੈਨੂੰ ਦੱਸ ਤਾਂ ਕੋਈ ਨਾ, ਫੇਰ ਆਉਣੀ ਆ।
ਲੈ ਹੁਣ ਤੈਨੂੰ ਕੰਮ ਜ਼ਰੂਰੀ ਆ ਗਈ
ਬਸ ਅਗਲੀ ਨੇ ਤਾਂ ਨਹੀਂ ਸੱਚ ਦੱਸਿਆ ਬਾਈ, ਉਰੇ ਲੜਾਈਆਂ ਹੁੰਦੀਆਂ।
ਕੋਈ ਗੱਲ ਨਹੀਂ, ਕੋਈ ਨਾ ਫੇਰ ਆਊਗੀ, ਫੇਰ ਪੁੱਛ ਲੂੰਗੀ ਮੈਂ।
ਪਿੱਛੇ ਲੂੰਗੀ, ਹਾਂ ਆਹੀ ਕੰਮਾਂ ਤੇ ਰਹਿ ਗਏ।
ਤੂੰ ਤਾਂ ਹਰ ਟਾਈਮ ਲੜਨ ਨੂੰ ਹੀ ਕਰੀ ਜਾਨੀ ਆ ਵੀ ਹਾਂ ਬਸ ਬੁੜੀ ਨਾਲ ਲੜ ਪਾ, ਇਹਨੂੰ ਬਾਹਰ ਕੱਢ ਦੇਵਾਂ, ਆਈਂ ਧੱਕੇ ਦੇ ਕੇ ਕੱਢ ਦੇ ਪਰੇ।
ਉਹ ਤਾਂ ਮੰਮੀ ਜਿਹੋ ਜਿਹੇ ਤੁਹਾਡੇ ਲੱਛਣ ਨੇ ਨਾ, ਤੁਸੀਂ ਆਪਣੇ ਆਪ ਨਿਕਲੋਗੇ, ਮੈਂ ਨਹੀਂ ਕੱਢਦੀ। ਨਾਲੇ ਜਿਹੜੇ ਬੰਦੇ ਜਾੜ ਦੁਖਦੀ ਹੁੰਦੀ ਹੈ ਨਾ, ਐ ਚੀਕ ਚੀਕ ਕੇ ਬੋਲਦਾ ਨਹੀਂ ਹੁੰਦਾ, ਉਹ ਮੰਜੇ 'ਚ ਪਿਆ ਹੁੰਦਾ ਆਰਾਮ ਨਾਲ।
ਤੂੰ ਪੈਣ ਦੰਨੀ ਆ ਜਾਂ ਐ ਕਹਿ ਵੀ ਬੈਠੀ ਨੂੰ ਦੇਤਾ ਕੁਛ ਬਣਾ ਕੇ ਨਾ ਮੈਂ ਸਵੇਰ ਦੀ ਜਾੜ ਦੁਖਦੀ ਆ ਤਾਂ ਮੈਨੂੰ ਚਾਹ ਦੀ ਘੁੱਟ ਵੀ ਨਹੀਂ ਬਣਾ ਕੇ ਦਿੱਤੀ, ਰੋਟੀ ਤਾਂ ਮੈਂ ਤੋਂ ਕਿੱਥੇ ਖਾ ਹੋਣੀ ਤੀ।
ਪੈਣ ਦਿੰਨੀ ਐ ਮੈਂ ਬੁਲਾਇਆ ਸੀ। ਚਾਹ ਦੀ ਘੁੱਟ ਨੂੰ ਜੱਸੀ ਆਈ ਤਾਂ ਹੈਗੀ ਤੇ ਹੁਣ ਤੁਹਾਡੀ ਲਾਡਲੀ ਨੂੰ, ਜਿਹੜੀ ਤੁਹਾਡੇ ਨਾਲ ਹਰੇਕ ਰਗ ਰਗ ਦੀ ਵਾਕਫ ਹੈ, ਚਾਹ ਤੋਂ ਬਣਵਾਉਣੀ ਸੀ ਨਾ, ਮੈਨੂੰ ਕਿਹੜਾ ਚਾਹ ਬਣਾਉਣੀ ਆਉਂਦੀ ਹੈ।
ਹੈ।
ਚੱਲ ਠੀਕ ਆ ਲਵਪ੍ਰੀਤ, ਮੇਰੇ ਤੋਂ ਨਹੀਂ ਇੰਨਾ ਬੋਲ ਹੁੰਦਾ, ਮੇਰੀ ਤਾਂ ਜਾੜ ਮਸਾਂ ਟਿਕੀ ਆ ਮਾੜੀ ਜੀ, ਫੇਰ ਦੁਖਣ ਲੱਗ ਜੂਗੀ। ਮੇਰੇ ਤੇ ਨਹੀਂ ਇੰਨਾ ਬੋਲ ਹੁੰਦਾ ਹੈਗਾ ਤੇਰੇ ਨਾਲ।
ਅੱਛਾ, ਤੁਸੀਂ ਤਾਂ ਅੱਜ ਤੱਕ ਬੋਲੀ ਹੋਈ ਨਹੀਂ, ਮੈਂ ਬੋਲ ਰਹੀ ਹਾਂ ਨਾ ਕੱਲੀ। ਤੁਹਾਡੇ ਮੂੰਹ ਤੇ ਤਾਂ ਡਬਲ ਟੇਪ ਲੱਗੀ ਹੋਈ ਹੈ, ਤੁਸੀਂ ਤਾਂ ਬੋਲ ਹੀ ਨਹੀਂ ਸਕਦੇ।
ਬਾਈ ਤੈਨੂੰ ਤਾਂ ਝੂਠ ਬੋਲਣ ਦੀ ਆਦਤ ਪੈ ਗਈ। ਤੂੰ ਕੀ ਕਹਿੰਦੀ ਤੀ ਤਾਰੀ ਨੂੰ ਵੀ ਮੰਮੀ ਨੇ ਮੈਨੂੰ ਕਿਹਾ ਨਹੀਂ ਨਾਲ ਜਾਣ ਨੂੰ। ਜੇ ਮੈਂ ਹੁਣ ਜ਼ਿਆਦਾ ਬੋਲਦੀ ਉੱਥੇ ਕਲੇਸ਼ ਹੋ ਜਾਣਾ ਤੀ, ਮੈਂ ਫੇਰ ਚੁੱਪ ਕਰਕੇ ਪਾਸੇ ਹੋ ਗਈ।
ਮੈਨੂੰ ਪਤਾ ਤਾਰੀ ਨੇ ਹੁਣ ਮੇਰੀ ਓ ਸੁਣਨੀ ਹੈ, ਤੁਹਾਡੀ ਨਹੀਂ ਸੁਣਨੀ ਹੈਗੀ, ਠੀਕ ਹੈ ਨਾ?
ਆਹੀ ਕੁਛ ਤਾਂ ਚਾਹੁੰਦੀ ਸੀਗੀ ਵੀ ਮੈਂ ਝੂਠ ਬੋਲ ਬੋਲ ਕੇ ਮੁੰਡੇ ਨੂੰ ਆਪਣੇ ਵੱਲ ਕਰ ਲਵਾਂ।
ਹਾਂ ਤੇ ਫਿਰ ਉਹ ਤਾਂ ਕਰਨੀ ਪਊਗਾ, ਮੇਰੇ ਨਾਲ ਵਿਆਹਿਆ ਹੋਇਆ ਉਹ।
ਠੀਕ ਆ, ਕਰ ਲਾ ਫਿਰ।
ਹਾਂ।
ਮੈਂ ਕਿਹੜਾ ਰੋਕਦੀ ਆ?
ਕਰ ਲਿਆ ਬਸ ਹੁਣ ਤਾਂ
ਮੈਨੂੰ ਰੱਬ ਨੇ ਹੱਥ ਦਿੱਤੇ ਹੋਏ ਨੇ, ਮੈਂ ਕਰ ਲੂੰਗੀ ਖਾ ਲੂੰਗੀ।
ਚੱਲ ਚੰਗਾ ਮਾ, ਮੇਰਾ ਦਿਮਾਗ ਨਾ ਖਾ, ਅੰਦਰ ਵਗ ਜਾ ਉਰੋਂ।
ਮੇਤੇ ਵੀ ਨਹੀਂ ਬੋਲ ਹੁੰਦਾ ਹੈਗਾ ਜ਼ਿਆਦਾ।
ਹਾਲੇ ਬੋਲ ਨਹੀਂ ਹੁੰਦਾ, ਕੋਈ ਕਸਰ ਛੱਡੀ ਨਹੀਂ।
ਹੁਣ ਮੈਂ ਕੱਦੀ ਪਹਿਲਾਂ ਤੂੰ ਬੋਲਣ ਲੱਗੀ, ਮੈਂ ਅੰਦਰ ਵੜ ਕੇ ਪੈ ਗਈ, ਹੁਣ ਘੜੀ ਮੈਨੂੰ ਬਾਹਰ ਬੈਠਣ ਵੀ ਨਹੀਂ ਦੇਂਗੀ। ਕਿੱਥੇ ਦੁਖੀ ਕਰਿਆ ਇਹਨੇ ਮੈਨੂੰ।
ਦੁਖੀ ਕਰੇ, ਚੁਗਲਖੋਰ ਤਾਂ ਤੂੰ ਐ ਕਿਸੇ ਥਾਂ ਦੀ। ਆ ਗਿਆ ਨਾ ਹੁਣ ਸੱਚ ਸਾਹਮਣੇ। ਉਹੀ ਜੱਸੀ ਨੂੰ ਮੈਂ ਮਾੜਾ ਦੱਸੀ ਜਾਂਦੀ ਤੀ, ਲੈ ਜੱਸੀ ਤਾਂ ਮੇਰੇ ਭਲਾਈ ਵਾਸਤੇ ਫਿਰਦੀ ਆ ਬਈ, ਸਾਰਾ ਕੁਝ ਕਰਦੀ।
ਘਰੇ ਤਾਂ ਕੋਈ ਦਿਖਦਾ ਹੀ ਨਹੀਂ।
ਦਿਖਦਾ ਕਾਤੇ ਨਹੀਂ ਘਰੇ ਹੀ ਆ ਪੁੱਤ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ ਹੋਰ ਠੀਕ ਹੈ ਹਾਂ ਅਸੀਂ ਵੀ ਠੀਕ ਆ ਦੱਸਿਆ ਵੀ ਨਹੀਂ ਤੈਂ ਤਾਂ।
ਹਾਂਜੀ ਠੀਕ ਆ, ਤੁਸੀਂ ਠੀਕ ਹੋ? ਉਹ ਬਸ ਮੈਂ ਇੱਥੇ ਕੰਮ ਆਈ ਸੀਗੀ, ਮੈਂ ਕਿਹਾ ਭੈਣ ਕੋਲੀਏ ਜਾ ਕੇ ਮਿਲੇ ਆਉਣੀ ਆ।